ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਸਤਿਗੁਰੂ ਜੀਆਂ ਦੇ ਬਚਨ ਨੇ। ਇਸ ਸੰਸਾਰ ਦੇ ਵਿੱਚ ਬੜਾ ਝਗੜਾ ਚੱਲਦਾ ਹੈ। ਕੋਈ ਕਹਿੰਦਾ ਹਿੰਦੂ ਧਰਮ ਜਿਹੜਾ ਸਨਾਤਨ ਧਰਮ ਹੈ, ਧਰਮ ਹੈ, ਇਹ ਉੱਤਮ ਹੈ, ਤੇ ਮੁਸਲਮਾਨ ਲੋਕ ਕਹਿੰਦੇ ਹਨ ਸਾਡਾ ਧਰਮ ਸਾਡਾ ਜਿਹੜਾ ਸਭ ਤੋਂ ਉੱਤਮ ਹੈ, ਇਹ ਪਾਕ ਹੈ। ਕਬੀਰ ਸਾਹਿਬ ਜੀਆਂ ਦੇ ਚਰਨਾਂ 'ਚ ਫਿਰ ਕੁਝ ਜਗਿਆਸੂ ਲੋਕ ਜਿਹੜੇ ਉਸ ਅਕਾਲ ਪੁਰਖ ਜੀ ਪਾਤਸ਼ਾਹ ਸਤਿਗੁਰੂ ਨਿਰੰਕਾਰ ਤੱਕ ਉਸ ਨਾਲ ਪ੍ਰੇਮ ਕਰਨ ਦੀ ਸਮਰੱਥਾ ਰੱਖਦੇ ਨੇ, ਕੁਝ ਪਾਉਣ ਦੀ ਸਮਰੱਥਾ ਰੱਖਦੇ ਨੇ, ਉਹ ਵਚਨ ਕਰਦੇ ਨੇ, ਸਵਾਲ ਕਰਦੇ ਨੇ ਕਬੀਰ ਸਾਹਿਬ ਜੀ ਨੂੰ ਕਿ ਤੁਸੀਂ ਤੇ ਹਰੀ ਪਿਆਰੇ ਹੋ, ਬੰਦਗੀ ਵਾਲੇ ਹੋ, ਕਿਰਪਾ ਕਰੋ ਤੁਸੀਂ ਸਾਨੂੰ ਸਮਝਾਉਣਾ ਕਰੋ, ਇਹਨਾਂ ਦੋਹਾਂ ਧਰਮਾਂ ਦੇ ਵਿੱਚੋਂ ਕਿਹੜਾ ਧਰਮ ਸ੍ਰੇਸ਼ਟ ਹੈ ਜਿਹਦੇ ਰਾਹੀਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਾਇਆ ਜਾ ਸਕਦਾ ਹੈ। ਤੇ ਬੰਦਗੀ ਵਾਲੇ ਰੂਹ ਜਿਹੜੀ ਹੁੰਦੀ ਹੈ, ਜਿਹੜਾ ਆਪ ਉਸ ਅਕਾਲ ਪੁਰਖ ਵਾਹਿਗੁਰੂ ਤੱਕ ਪਹੁੰਚਿਆ ਹੁੰਦਾ ਹੈ, ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ, ਉਹ ਕਹਿੰਦਾ ਹੈ ਭਾਈ ਨਾ ਮੈਂ ਹਿੰਦੂ ਹਾਂ ਨਾ ਮੁਸਲਮਾਨ ਹਾਂ, ਮੈਂ ਇੱਕ ਇਨਸਾਨ ਹਾਂ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਕੇਵਲ ਇਨਸਾਨ ਪੈਦਾ ਕੀਤੇ ਨੇ। ਬੜਾ ਸਮੇਂ ਦੇ ਵਿੱਚ, ਉਸ ਸਮੇਂ ਜਿਸ ਸਮੇਂ ਕਬੀਰ ਸਾਹਿਬ ਆਏ, ਬੜਾ ਰੌਲਾ ਚੱਲਦਾ ਸੀ, ਜ਼ਬਰਦਸਤੀ ਹਿੰਦੂ ਬਣਾਏ ਜਾ ਰਹੇ ਸੀ, ਜ਼ਬਰਦਸਤੀ ਮੁਸਲਮਾਨ ਬਣਾਏ ਜਾ ਸਕ ਰਹੇ ਸੀ। ਇਸ ਕਰਕੇ ਕਬੀਰ ਸਾਹਿਬ ਜੀਆਂ ਨੇ ਫਿਰ ਪਾਵਨ ਸ਼ਬਦ ਦਾ ਉਚਾਰਨ ਕੀਤਾ, ਬੁੱਤ ਪੂਜ ਪੂਜ ਹਿੰਦੂ ਮੂਏ। ਹਿੰਦੂ ਲੋਕ ਨੇ ਜਿਹੜੇ ਉਹ ਬੁੱਤਾਂ ਦੀ ਪੂਜਾ ਕਰਦੇ ਨੇ, ਉਹਨਾਂ ਦੇ ਧਰਮ ਦੇ ਵਿੱਚ ਪੂਜਿਆ ਜਾਂਦਾ ਹੈ, ਬੁੱਤ ਬਣਾ ਬੁੱਤ ਲਾ ਕੇ ਮੰਦਰ ਬਣਾਏ ਜਾਂਦੇ ਨੇ, ਮੰਦਰਾਂ ਦੇ ਵਿੱਚ ਜਾ ਕੇ ਉਹਨਾਂ ਬੁੱਤਾਂ ਦੀ ਪੂਜਾ ਕਰਦੇ ਨੇ। ਤੇ ਜਿਹੜੇ ਮੁਸਲਮਾਨ ਨੇ, ਤੁਰਕ ਮੋਏ ਸਿਰ ਨਾਈ, ਕਬੀਰ ਸਾਹਿਬ ਕਹਿੰਦੇ ਮੁਸਲਮਾਨ ਰੱਬ ਨੂੰ ਮੱਕੇ ਵਿੱਚ ਹੀ ਸਮਝ ਕੇ ਉਧਰ ਨੂੰ ਸਿਜਦਾ ਕਰ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਖੁਦਾ ਦਾ ਜਿਹੜਾ ਅਸਲੀ ਘਰ ਹੈ ਉਹ ਮੱਕੇ ਦੇ ਵਿੱਚ ਹੈ ਤੇ ਮੱਕੇ ਦੇ ਵਿੱਚ ਹੀ ਖੁਦਾ ਰਹਿੰਦਾ ਹੈ, ਇਸ ਕਰਕੇ ਉਹ ਮੱਕੇ ਵੱਲ ਨੂੰ ਸਿਜਦਾ ਕਰਦੇ ਹਨ। ਇੱਦਾਂ ਕਬੀਰ ਸਾਹਿਬ ਕਹਿੰਦੇ ਦੋਵੇਂ ਭਾਈ ਖੁਆਰ ਹੋ ਰਹੇ ਨੇ, ਅਸਲ ਸਮਝ ਇਹਨਾਂ ਨੂੰ ਦੋਵਾਂ ਨੂੰ ਨਹੀਂ ਹੈ। ਓਏ ਵੇ ਜਾਰੇ ਓਏ ਵੇ ਗਾਡੇ, ਤੇਰੀ ਗਤ ਦੂਹੂੰ ਨਾ ਪਾਈ।
ਕਬੀਰ ਸਾਹਿਬ ਕਹਿੰਦੇ ਜਿਹੜੇ ਹਿੰਦੂ ਬੁੱਤਾਂ ਦੀ ਪੂਜਾ ਕਰ ਕਰਕੇ ਮਰ ਗਏ, ਸਮਝ ਉਹਨਾਂ ਨੂੰ ਵੀ ਨਹੀਂ ਆਈ ਹੈ, ਆਖਰ ਨੂੰ ਮਰ ਗਏ, ਇਹ ਸੰਸਾਰ ਤੋਂ ਚਲੇ ਗਏ। ਤੇ ਜਿਹੜੇ ਹਿੰਦੂ ਲੋਕ ਸਨ ਇੱਥੇ, ਉਹਨਾਂ ਦਾ ਇੱਥੇ ਵੀ ਧਰਮ ਨਹੀਂ ਖਤਮ ਹੋਇਆ। ਹਿੰਦੂਆਂ ਨੇ ਆਪਣੇ ਮੁਰਦਿਆਂ ਨੂੰ ਸਾੜਨਾ ਕੀਤਾ ਹੈ, ਉਹਨਾਂ ਨੇ ਲਿਜਾ ਕੇ ਸੰਸਕਾਰ ਕੀਤਾ, ਸਾੜ ਦਿੱਤੇ। ਤੁਰਕ ਜਿਹੜੇ ਲੋਕ ਸੀ, ਕੋਇਲੇ ਜਾਰੇ ਕੋਇਲੇ ਗਾਡੇ, ਤੇ ਮੁਸਲਮਾਨਾਂ ਨੇ ਆਪਣੇ ਜਿਹੜੇ ਮੁਰਦੇ ਸਨ ਉਹ ਦੱਬ ਦਿੱਤੇ। ਉਹਨਾਂ ਦਾ ਮੰਨਣਾ ਹੈ ਸਰੀਰ ਨੂੰ ਨਸ਼ਟ ਨਸ਼ਟ ਨਹੀਂ ਕੀਤਾ ਜਾ ਸਕਦਾ, ਇਹ ਸਰੀਰ ਨੂੰ ਦਬਾਇਆ ਜਾਂਦਾ ਹੈ, ਦੱਬਿਆ ਜਾਂਦਾ ਹੈ। ਤੇ ਸਾਹਿਬ ਜੀ ਕਹਿੰਦੇ ਇਸੇ ਝਗੜੇ ਦੇ ਵਿੱਚ ਹੀ ਰਹੇ ਕਿ ਸੱਚਾ ਕੌਣ ਹੈ, ਪਤਾ ਸਮਝ ਕੋਈ ਨਹੀਂ ਆਈ। ਰੱਬ ਨਾ ਹਿੰਦੂਆਂ ਨੂੰ ਮਿਲਿਆ ਬੁੱਤਾਂ ਦੀ ਪੂਜਾ ਕਰਕੇ, ਨਾ ਮੁਸਲਮਾਨਾਂ ਨੂੰ ਮੱਕੇ ਵੱਲ ਸਿਜਦੇ ਕਰ ਕਰਕੇ ਮਿਲਿਆ। ਇਸੇ ਝਗੜੇ ਦੇ ਵਿੱਚ ਪਾਤਸ਼ਾਹ ਕਹਿੰਦੇ ਉਹ ਭਾਈ ਸਾਰੀ ਜੀਵਨ ਉਹਨਾਂ ਨੇ ਬਤੀਤ ਕਰਤਾ ਹੈ ਕਿ ਸੱਚਾ ਕੌਣ ਹੈ। ਹੇ ਪ੍ਰਭੂ ਜੀ, ਤੂੰ ਕਿਹੋ ਜਿਹਾ ਹੈ, ਤੇਰੀ ਗਤ ਦੂਹੂੰ ਨਾ ਪਾਈ। ਹੇ ਪ੍ਰਭੂ ਜੀ, ਤੂੰ ਕਿਹੋ ਜਿਹਾ ਹੈ, ਇਹ ਸਮਝ ਇਹਨਾਂ ਦੋਹਾਂ ਧਿਰਾਂ ਨੂੰ ਨਹੀਂ ਆਈ ਹੈ। ਇਹਨਾਂ ਦੋਹਾਂ ਨੂੰ ਨਹੀਂ ਪਤਾ ਲੱਗਿਆ ਹੈ, ਅਕਾਲ ਪੁਰਖ ਦੀ ਸਮਝ ਦੋਹਾਂ ਨੂੰ ਨਹੀਂ ਆਈ ਹੈ। ਮਨ ਰੇ ਸੰਸਾਰ ਅੰਧ ਗਹਿਰਾ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਹੇ ਮੇਰੇ ਮਨ, ਅਗਿਆਨਤਾ ਦੇ ਕਾਰਨ ਸਿਮਰਨ ਤੋਂ ਖੁੰਝ ਕੇ ਜਗਤ ਇੱਕ ਹਨੇਰਾ ਖਾਤਾ ਬਣਿਆ ਹੋਇਆ। ਕਈ ਵਾਰ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਜ਼ਿਕਰ ਕੀਤਾ ਹੈ, ਗਿਆਨ ਤੋਂ ਬਿਨਾਂ ਇਹ ਸੰਸਾਰ ਹਨੇਰ ਦਾ ਖਾਤਾ ਹੈ। ਕਬੀਰ ਸਾਹਿਬ ਜੀਆਂ ਦੇ ਵਚਨ ਆਪਾਂ ਸ਼ਲੋਕਾਂ ਵਿੱਚ ਵੀ ਸਰਵਣ ਕਰਦੇ ਹਾਂ। ਪਾਤਸ਼ਾਹ ਕਹਿੰਦੇ ਨੇ, ਜਗ ਕਾਜਲ ਕੀ ਕੋਠੜੀ ਅੰਧ ਪਰੇ ਤਿਸ ਮਾਹੇ। ਇਹ ਹਨੇਰ ਦੀ ਕਾਲਖ ਦੀ ਕੋਠੜੀ ਹੈ, ਜਿਹਦੇ ਵਿੱਚ ਪਾਤਸ਼ਾਹ ਕਹਿੰਦੇ ਅਗਿਆਨਤਾ ਦਾ ਇੰਨਾ ਹਨੇਰਾ ਫੈਲ ਚੁੱਕਿਆ ਹੈ, ਇਨਸਾਨ ਨੂੰ ਸਮਝ ਕੋਈ ਨਹੀਂ ਆ ਰਹੀ ਹੈ। ਸਿਮਰਨ ਵੱਲ ਨੂੰ ਨਹੀਂ ਜਾਂਦਾ, ਅਕਾਲ ਪੁਰਖ ਰੱਬ ਦੇ ਵੱਲ ਨੂੰ ਨਹੀਂ ਜਾਂਦਾ ਹੈ, ਦੁਨੀਆ ਦੇ ਮਾਇਕ ਪਦਾਰਥਾਂ ਦੇ ਵੱਲ ਮੋਹ ਦੇ ਵਿੱਚ ਫਸਿਆ ਹੋਇਆ ਇੱਧਰ ਨੂੰ ਬੜਾ ਦੌੜਿਆ ਫਿਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਸਿਮਰਨ ਤੋਂ ਖੁੰਝ ਕੇ ਜਗਤ ਭਾਈ ਇੱਕ ਹਨੇਰ ਖਾਤਾ ਬਣਿਆ ਪਿਆ ਹੈ। ਚੌਹੁ ਦਿਸ ਪਸਰਿਓ ਹੈ ਜਮ ਜੇਵਰਾ ਰਹਾਉ। ਅਤੇ ਚੌਹੀ ਪਾਸੇ ਜਮਾਂ ਦੀ ਫਾਹੀ ਖਿਲਰੀ ਪਈ ਹੈ। ਭਾਵ ਕਿ ਲੋਕ ਉਹ ਕੰਮ ਕਰ ਰਹੇ ਹਨ ਜਿਨ੍ਹਾਂ ਨਾਲ ਹੋਰ ਵੱਧ ਤੋਂ ਵੱਧ ਜਿਹੜਾ ਅਗਿਆਨ ਫੈਲ ਰਿਹਾ ਹੈ, ਅਗਿਆਨਤਾ ਦੇ ਵਿੱਚ ਫਸਦੇ ਜਾ ਰਹੇ ਹਨ। ਰਹਾਉ। ਕਵਿਤ ਪੜੇ ਪੜ ਕਵਿਤਾ ਮੂਏ, ਕਪੜ ਕੇਦਾਰੈ ਜਾਈ।
ਵਿਦਵਾਨ ਕਵੀ ਲੋਕ ਨੇ ਜਿਹੜੇ, ਉਹ ਆਪੋ ਆਪਣੀਆਂ ਕਾਵਿ ਰਚਨਾ ਪੜ੍ਹਨ ਭਾਵ ਆਪਣੇ ਵਿਦਿਆ ਦੇ ਮਾਣ ਵਿੱਚ ਹੀ ਮਸਤ ਨੇ। ਕਾਪੜੀਏ ਹੁੰਦੇ ਨੇ, ਸਾਧੂ ਹੁੰਦੇ ਨੇ ਕਾਪੜੀਏ। ਜਿਹੜੇ ਕਾਪੜੀਏ ਫਿਰਕੇ ਦੇ ਲੋਕ ਨੇ, ਇਹਨਾਂ ਨੇ ਲੀਰਾਂ ਦੀ ਗੋਦੜੀ ਪਹਿਨ ਕੇ ਕੇਦਾਰ ਹਿਮਾਲਿਆ ਪਰਬਤ ਦੇ ਵਿੱਚ ਇੱਕ ਹਿੰਦੂ ਤੀਰਥ ਹੈ ਰਿਆਸਤ ਗੜਵਾਲ ਯੂਪੀ ਦੇ ਵਿੱਚ, ਤੇ ਰੁਦਰ ਹਿਮਾਲੇ ਦੀ ਬਰਫਾਨੀ ਧਾਰਾ ਵਿੱਚ ਇੱਥੇ ਇਹਨਾਂ ਦਾ ਜਿਹੜਾ ਹੈ ਪੰਥ ਦੀ ਇੱਕ ਚੋਟੀ ਹੇਠ ਇੱਕ ਟਿੱਲਾ ਬਣਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਇਹ ਇੱਥੇ ਜਾਂਦੇ ਨੇ, ਇੱਥੇ ਸ਼ਿਵ ਦਾ ਮੰਦਿਰ ਹੈ ਜਿਸ ਦਾ ਝੋਟੇ ਦੀ ਸ਼ਕਲ ਦਾ ਬਣਿਆ ਹੋਇਆ ਹੈ। ਪਾਂਡਵਾਂ ਤੋਂ ਹਾਰ ਖਾ ਕੇ ਸ਼ਿਵ ਜੀ ਇੱਥੇ ਝੋਟੇ ਦੀ ਸ਼ਕਲ ਵਿੱਚ ਬਣ ਕੇ ਇੱਥੇ ਲੁਕੇ ਸਨ। ਤੇ ਇਹ ਕੇਦਾਰ ਜਿਹੜੇ ਇਹ ਕਪੜੀਏ ਸਾਧੂ ਨੇ, ਕਪੜੀਏ ਭੇਸ ਵਾਲੇ ਲੋਕ ਨੇ, ਮੱਤ ਵਾਲੇ ਲੋਕ ਨੇ, ਪਾਤਸ਼ਾਹ ਕਹਿੰਦੇ ਇਹ ਕੇਦਾਰ ਆਦਿਕ ਤੀਰਥਾਂ ਤੇ ਜਾ ਕੇ ਉੱਥੇ ਤੀਰਥ ਕਰਦੇ ਨੇ, ਯਾਤਰਾ ਕਰਦੇ ਨੇ। ਪਰ ਇਹ ਵੀ ਯਾਤਰਾ ਕਰਨ ਦੇ ਵਿੱਚ, ਤੀਰਥ ਕਰਨ ਦੇ ਵਿੱਚ ਆਪਣਾ ਜੀਵਨ ਵਿਅਰਥ ਗਵਾਉਂਦੇ ਹਨ। ਜਟਾਂ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਈ। ਤੇ ਜਿਹੜੇ ਜੋਗੀ ਲੋਕ ਨੇ, ਇਹ ਆਪਣੇ ਸਿਰ ਦੇ ਉੱਤੇ ਵੱਡੀਆਂ ਵੱਡੀਆਂ ਜਟਾਵਾਂ ਰੱਖਦੇ ਨੇ। ਜਟਾਵਾਂ ਰੱਖ ਰੱਖ ਕੇ ਸਮਝ ਰਹੇ ਨੇ ਕਿ ਇਹੀ ਜਿਹੜਾ ਰਾਹ ਹੈ ਇਹੀ ਠੀਕ ਹੈ, ਇਹਦੇ ਰਾਹੀਂ ਹੀ ਅਕਾਲ ਪੁਰਖ ਵਾਹਿਗੁਰੂ ਮਿਲਦਾ ਹੈ। ਪਰ ਹੇ ਪ੍ਰਭੂ ਜੀ, ਤੇਰੀ ਬਾਬਤ ਸੂਝ ਇਹਨਾਂ ਲੋਕਾਂ ਨੇ ਵੀ ਨਾ ਪਾਈ ਹੈ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੈ ਕੰਚਨ ਭਾਰੀ। ਰਾਜੇ ਜਿਹੜੇ ਸੀ ਉਹ ਧਨ ਜੋੜ ਜੋੜ ਕੇ ਉਮਰ ਗਵਾ ਗਏ ਨੇ। ਉਹਨਾਂ ਸੋਨੇ ਆਦਿਕ ਦੇ ਢੇਰ ਭਾਵ ਖਜ਼ਾਨੇ ਧਰਤੀ ਵਿੱਚ ਦੱਬ ਰੱਖੇ ਹਨ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਪੰਡਤ ਲੋਕ ਵੇਦ ਪਾਠੀ ਹੋਣ ਦੇ ਮਾਣ ਹੰਕਾਰ ਵਿੱਚ ਖਪਦੇ ਨੇ ਤੇ ਇਸਤਰੀਆਂ ਸੀਸੇ ਵਿੱਚ ਆਪਣੇ ਰੂਪ ਨੂੰ ਤੱਕਣ ਵਿੱਚ ਹੀ ਜ਼ਿੰਦਗੀ ਅਜਾਈਂ ਬਿਤਾ ਰਹੀਆਂ ਹਨ। ਰਾਮ ਨਾਮ ਬਿਨ ਸਭੈ ਬਿਬੂਤੇ, ਦੇਖੋ ਨਿਰਖ ਸਰੀਰਾ। ਤੇ ਕਹਿੰਦੇ ਨੇ ਭਾਈ ਹੁਣ ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖ ਲਓ, ਅੰਦਰ ਧਿਆਨ ਮਾਰ ਕੇ ਵੇਖ, ਅੰਦਰ ਵੱਲ ਵੇਖ। ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਤੋਂ ਬਿਨਾਂ ਸਭ ਜੀਵ ਜਿਹੜੇ ਨੇ ਖੁਆਰ ਹੋ ਰਹੇ ਨੇ। ਇਸੇ ਕਰਕੇ ਸਤਿਗੁਰ ਬਚਨ ਕਰਦੇ ਨੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ।
ਪਾਤਸ਼ਾਹ ਕਹਿੰਦੇ, ਜਦੋਂ ਆਪਣੇ ਆਪ ਨੂੰ ਅੰ- ਆਪਣੇ ਆਪ ਵੱਲ ਝਾਤੀ ਮਾਰੇਗਾ, ਆਪਣੇ ਅੰਦਰ ਮਾਰੇਗਾ, ਫਿਰ ਤੈਨੂੰ ਸਮਝ ਆਉਣੀ ਹੈ। ਸੰਸਾਰ ਵੱਲ ਝਾਤੀ ਮਾਰ ਕੇ ਤੇ ਔਗਣ ਹੀ ਇਕੱਠੇ ਕਰੇਗਾ, ਕਿਉਂਕਿ ਔਗਣ ਹੀ ਮਿਲਣੇ ਨੇ ਸੰਸਾਰ ਵਿੱਚੋਂ। ਜਦੋਂ ਆਪਣੇ ਅੰਦਰ ਝਾਤੀ ਮਾਰੇਗਾ, ਆਪਣੇ ਆਪ ਨੂੰ ਫਰੋਲੇਗਾ, ਆਪਣੇ ਆਪ ਨੂੰ ਵੇਖੇਗਾ, ਪਾਤਸ਼ਾਹ ਕਹਿੰਦੇ ਉਧਾਰ ਤੇਰਾ ਉਦੋਂ ਹੋਣਾ ਹੈ। ਇਸੇ ਕਰਕੇ ਕਬੀਰ ਸਾਹਿਬ ਕਹਿੰਦੇ, ਭਾਈ ਆਪਣੇ ਅੰਦਰ ਰਾਮ ਨਾਮ ਬਿਨ ਸਭੈ ਬਿਗੂਤੇ ਦੇਖੋ ਨਿਰਖ ਸਰੀਰਾ। ਆਪਣੇ ਅੰਦਰ ਝਾਤੀ ਮਾਰ ਕੇ ਦੇਖ, ਆਪਣੇ ਅੰਦਰ ਵੱਲ ਵੇਖ, ਸਿਮਰਨ ਤੋਂ ਬਿਨਾਂ ਸਭ ਜੀਵ ਜਿਹੜੇ ਨੇ ਖੁਆਰ ਹੋ ਰਹੇ ਨੇ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ। ਤੇ ਕਬੀਰ ਸਾਹਿਬ ਜੀ ਉਹਨਾਂ ਸਿੱਖਿਆ ਦੀ ਗੱਲ ਕਰਦੇ ਨੇ ਕਿ ਭਾਈ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਵੀ ਜੀਵਨ ਦੀ ਸਹੀ ਸੂਝ ਨਹੀਂ ਪੈਂਦੀ ਹੈ। ਸਿਮਰਨ ਤੋਂ ਬਿਨਾਂ ਕਿਸੇ ਨੂੰ ਵੀ ਸਹੀ ਜੀਵਨ ਦੀ ਜਾਂਚ ਨਹੀਂ ਮਿਲਦੀ ਹੈ। ਜਿੰਨਾ ਚਿਰ ਸਿਮਰਨ ਦੇ ਨਾਲ ਨਹੀਂ ਜੁੜਦੇ, ਗੁਰੂ ਵਾਲੇ ਨਹੀਂ ਬਣਦੇ। ਮੱਤ ਗੁਰੂ ਨੇ ਦੇਣੀ ਹੈ ਨਾਮ ਜਪਣ ਦੀ। ਨਾਮ ਜਪਣ ਕਰਕੇ ਅੰਦਰੋਂ ਸਾਡੇ ਵਿਕਾਰਾਂ ਦਾ ਨਾਸ ਹੋਣਾ ਹੈ। ਇਸ ਕਰਕੇ ਕਬੀਰ ਸਾਹਿਬ ਜੀਆਂ ਨੇ ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੇ ਰਾਹੀਂ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ ਮਤ ਇਹ ਭਰਮ ਦੇ ਵਿੱਚ ਪਏ, ਇਹਨਾਂ ਭਰਮ ਭੁਲੇਖਿਆਂ ਨੂੰ ਕੱਢ ਦੇ ਕਿ ਕੋਈ ਬੁੱਤ ਪੂਜ ਕੇ ਅਕਾਲ ਪੁਰਖ ਦੇ ਨਾਲ ਮਿਲ ਸਕਦਾ ਹੈ ਜਾਂ ਕੋਈ ਸਿਰ ਨਿਵਾ ਨਿਵਾ ਸਜਦੇ ਕਰ ਕਰਕੇ ਮਿਲ ਸਕਦਾ ਹੈ। ਨਹੀਂ, ਜਿੰਨਾ ਚਿਰ ਕੋਈ ਵੀ ਇਨਸਾਨ ਹੈ ਭਾਵੇਂ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਨਹੀਂ ਕਰੇਗਾ, ਬੰਦਗੀ ਨਹੀਂ ਕਰੇਗਾ, ਓਨਾ ਚਿਰ ਉਹਦੇ ਅੰਦਰ ਦਾ ਹਉਮੈ, ਹੰਕਾਰ, ਵਹਿਮ, ਭਰਮ ਉਹ ਦੂਰ ਨਹੀਂ ਹੋਣਾ ਹੈ। ਜਿੰਨਾ ਚਿਰ ਅਸੀਂ ਬੰਦਗੀ ਨਹੀਂ ਕਰਾਂਗੇ, ਓਨਾ ਚਿਰ ਸਾਨੂੰ ਗਿਆਨ ਦਾ ਪ੍ਰਕਾਸ਼ ਨਹੀਂ ਹੋਣਾ ਹੈ। ਤੇ ਗਿਆਨ ਦੇ ਪ੍ਰਕਾਸ਼ ਦੇ ਨਾਲ ਹੀ ਅੰਦਰੋਂ ਅਗਿਆਨਤਾ ਦੇ ਅੰਧੇਰੇ ਨੇ ਖਤਮ ਹੋਣਾ ਹੈ। ਇਸ ਕਰਕੇ ਕਬੀਰ ਸਾਹਿਬ ਕਹਿੰਦੇ, ਆਪਣੇ ਅੰਦਰ ਵੱਲ ਝਾਤੀ ਮਾਰ ਕੇ ਦੇਖਿਆ ਕਰ, ਤੇਰੇ ਵਿੱਚ ਕੀ ਗੁਣ ਹੈ, ਕੀ ਔਗਣ ਨੇ। ਜਦੋਂ ਆਪਣੇ ਗੁਣ ਔਗਣਾਂ ਦੀ ਤੂੰ ਭਾਈ ਪਰਖ ਕਰਨੀ ਸ਼ੁਰੂ ਕਰ ਲਵੇਂਗਾ, ਫਿਰ ਗੁਰੂ ਨੇ ਤੇਰੇ ਤੇ ਕਿਰਪਾ ਕਰਨੀ ਹੈ। ਇਸ ਕਰਕੇ ਗੁਰੂ ਵਾਲੇ ਬਣਨਾ ਸਭ ਤੋਂ ਪਹਿਲਾਂ ਲਾਜ਼ਮੀ ਹੈ। ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣ ਕੇ ਗੁਰੂ ਸਾਹਿਬ ਜੀ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਈਏ, ਫਿਰ ਹੀ ਸਾਡਾ ਮਨੁੱਖਾ ਜਨਮ ਜਿਹੜਾ ਹੈ ਉਹ ਸਫਲਾ ਹੋ ਸਕਦਾ ਹੈ।